ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਗਿਆਨੇ ਪਿੰਡ ਖੜੇ ਆ, ਤਲਵੰਡੀ ਸਾਬੋ ਦੇ ਨਾਲ ਲੱਗਦਾ ਪਿੰਡ ਗਿਆਨਾ। ਵੱਖਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਬੜੀਆਂ ਵੀਡੀਓ ਦੇਖੀਆਂ ਤੁਸੀਂ ਕੈਂਪਾਂ ਦੀਆਂ, ਸਰਕਾਰ ਆਪਕੇ ਦਰਬਾਰ, ਬੜੇ ਕੈਂਪ ਲੱਗੇ ਨੇ ਤੇ ਬੜੀਆਂ ਵੀਡੀਓ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਸਾਂਝੀਆਂ ਕੀਤੀਆਂ, ਪਰ ਇਹ ਵੱਖਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਇੱਕ ਪਾਸੇ ਸਰਕਾਰ ਆਪਕੇ ਦੁਆਰ ਹੈ ਜਿਹੜੇ ਕੈਂਪ ਲਾ ਰਹੀ ਹੈ, ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ, ਲੋਕਾਂ ਦੇ ਪਿੰਡ ਜਾ ਕੇ ਕੰਮ ਹੈ ਜਿਹੜੇ ਉਹ ਨਿਬੇੜੇ ਜਾਣ। ਉਸ ਨੂੰ ਦੇਖਦੇ ਹੋਏ ਜਿੱਥੇ ਪਹਿਲਾਂ ਵੀ ਕਾਫੀ ਕੈਂਪਾਂ ਦੀਆਂ ਵੀਡੀਓ ਸਾਂਝੀਆਂ ਕੀਤੀਆਂ ਸੀ, ਬੜੀ ਵੱਡੀ ਗਿਣਤੀ 'ਚ ਲੋਕ ਕੈਂਪਾਂ 'ਚ ਪਹੁੰਚਦੇ ਸੀ, ਪਰ ਅੱਜ ਵਾਲੇ ਇਸ ਕੈਂਪ ਦੇ ਵਿੱਚ ਕੁਰਸੀਆਂ ਦਿਖਾਈ ਦੇ ਰਹੀਆਂ ਨੇ, ਬਿਲਕੁਲ ਖਾਲੀ ਪਈਆਂ ਨੇ। ਲੋਕਾਂ ਦਾ ਜਿਹੜਾ ਇਕੱਠ ਹੈ ਉਹ ਨਹੀਂ ਦੇਖਣ ਨੂੰ ਮਿਲਿਆ। ਜੇ ਦੇਖਿਆ ਜਾਵੇ ਟੋਟਲ ਜਿੰਨੇ ਵੀ ਮਹਿਕਮੇ ਦੇ ਅਧਿਕਾਰੀ ਸੀਗੇ ਉਹ ਆਪਣੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁੱਜੇ ਹੋਏ ਸੀ। ਸਾਰੇ ਅਧਿਕਾਰੀ, ਸਾਰੇ ਮਹਿਕਮੇ ਦੇ ਅਫਸਰ ਹੈ ਜਿਹੜੇ ਉਹ ਇੱਥੇ ਪੁੱਜੇ ਹੋਏ ਸੀ। ਭਾਵੇਂ ਮੌਜੂਦਾ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ ਇਸ ਕੈਂਪ ਦੇ ਵਿੱਚ ਨਹੀਂ ਪਹੁੰਚੇ, ਪਰ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਜ਼ਰੂਰ ਇਸ ਕੈਂਪ ਦੇ ਵਿੱਚ ਪਹੁੰਚੇ ਸੀ ਤੇ ਬਾਕੀ ਸਾਰੇ ਮਹਿਕਮਿਆਂ ਦੇ ਅਧਿਕਾਰੀ ਹੈ ਇਸ ਕੈਂਪ ਦੇ ਵਿੱਚ ਮੌਜੂਦ ਰਹੇ। ਪਰ ਦੇਖਣ ਵਾਲੀ ਗੱਲ ਤਾਂ ਇਹ ਹੈ, ਇਸ ਕੈਂਪ ਤੋਂ ਦੋ ਗੱਲਾਂ ਸਿੱਧ ਹੁੰਦੀਆਂ ਨੇ, ਜਾਂ ਤਾਂ ਲੋਕਾਂ ਦੇ ਕੰਮ ਹੈ ਜਿਹੜੇ ਉਹ ਖਤਮ ਹੋ ਗਏ ਤੇ ਜਾਂ ਫਿਰ ਦੂਜੇ ਪਾਸੇ ਦੇਖਿਆ ਜਾਵੇ ਵੀ ਲੋਕਾਂ ਨੂੰ ਪਤਾ ਲੱਗ ਚੁੱਕਿਆ ਹੈ ਵੀ ਇਹਨਾਂ ਕੈਂਪਾਂ ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ, ਇਹਨਾਂ ਕੈਂਪਾਂ ਦੇ ਵਿੱਚ ਕੰਮ ਸਾਡੇ ਨਹੀਂ ਹੁੰਦੇ। ਇਹ ਕੈਂਪ ਨੇ ਸਿ- ਸਿੱਧ ਕਰ ਦਿੱਤਾ ਹੈ ਵੀ ਜਾਂ ਤਾਂ ਲੋਕਾਂ ਦੇ ਕੰਮ ਖਤਮ ਹੋ ਗਏ ਤੇ ਜਾਂ ਫਿਰ ਇੱਥੇ ਲੋਕਾਂ ਦਾ ਨਾ ਆਉਣ ਦਾ ਕਾਰਨ ਇਹ ਵੀ ਹੋ ਸਕਦਾ ਹੈ ਵੀ ਲੋਕ ਹੈ ਜਿਹੜੇ ਇਹਨਾਂ ਕੈਂਪਾਂ ਤੋਂ ਅੱਕੇ ਪਏ ਹੈਗੇ। ਵੱਡੀ ਗਿਣਤੀ ਦੇ ਵਿੱਚ ਜਿੱਥੇ ਲੋਕਾਂ ਦਾ ਇਕੱਠ ਇੱਥੇ ਦੇਖਣ ਨੂੰ ਬਣਦਾ ਸੀ, ਨੇੜਲੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟਾਂ ਕਰਵਾਈਆਂ ਗਈਆਂ ਸੀ ਵੀ ਸਰਕਾਰ ਆਪਕੇ ਦੁਆਰ ਹੈ ਜਿਹੜਾ ਇਹ ਕੈਂਪ ਲੱਗ ਰਿਹਾ, ਟੋਟਲ ਅਧਿਕਾਰੀ ਹੈ ਜਿਹੜੇ ਮਹਿਕਮਿਆਂ ਦੇ ਉਹ ਪਹੁੰਚ ਰਹੇ ਹੈ ਤੇ ਜਿਨ੍ਹਾਂ ਦੇ ਵੀ ਕਿਸੇ ਵੀ ਮਹਿਕਮੇ ਦੇ ਕੋਈ ਕੰਮ ਧੰਦੇ ਹੈ ਤੁਸੀਂ ਇੱਥੇ ਪਹੁੰਚ ਕੇ ਕਰਵਾ ਸਕਦੇ ਹੋ। ਪਰ ਵੱਡੀ ਗਿਣਤੀ ਦੇ ਵਿੱਚ ਜਿੱਥੇ ਇਕੱਠ ਦੇਖਣ ਨੂੰ ਦੇਖਣਾ ਚਾਹੀਦਾ ਸੀ, ਆਪਾਂ ਨੂੰ ਲੱਗਦਾ ਸੀ ਵੀ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਆਉਣਗੇ, ਉੱਥੇ ਬਹੁਤ ਘੱਟ ਗਿਣਤੀ ਦੇ ਲੋਕ ਹੈ ਜਿਹੜੇ ਇੱਥੇ ਪਹੁੰਚੇ ਹੈ। ਗਰਮੀ ਦਾ ਕਾਰਨ ਵੀ ਹੋ ਸਕਦਾ ਹੈ ਕਿਉਂਕਿ ਕੈਂਪ ਦਾ ਟਾਈਮ ਸੀਗਾ ਜਿਹੜਾ ਬਾਰਾਂ ਤੋਂ ਤਿੰਨ ਵਜੇ ਦਾ ਰੱਖਿਆ ਹੋਇਆ ਸੀ, ਗਰਮੀ ਵੀ ਬਹੁਤ ਜ਼ਿਆਦਾ ਸੀ। ਪਰ ਜੇ ਦੇਖਿਆ ਜਾਵੇ ਖਾਲੀ ਪਈਆਂ ਕੁਰਸੀਆਂ ਨੇ ਇਹ ਜ਼ਰੂਰ ਸਾਬਤ ਕਰਤਾ ਵੀ ਜਾਂ ਤਾਂ ਲੋਕਾਂ ਦੇ ਕੰਮ ਹੈ ਜਿਹੜੇ ਉਹ ਖਤਮ ਹੋ ਗਏ ਤੇ ਜਾਂ ਫਿਰ ਲੋਕ ਇਹਨਾਂ ਕੈਂਪਾਂ ਤੋਂ ਅੱਕੇ ਪਏ ਹੈ। ਐਸਡੀਐਮ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਮਾਹੌਲ ਰਿਹਾ, ਕੈਂਪ ਲੱਗਿਆ ਸੀ, ਕਿੰਨੀਆਂ ਕੁ ਸ਼ਿਕਾਇਤਾਂ, ਕਿੰਨੇ ਕੁ ਲੋਕ ਆਪਣੇ ਮਸਲੇ ਆ ਜਿਹੜੇ ਉਹ ਇੱਥੇ ਲੈ ਕੇ ਆਏ ਹੈ। ਐਸਡੀਐਮ ਸਾਹਿਬ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜ਼ਰੂਰ ਆਪਣੀ ਰਾਏ, ਆਪਣੇ ਕਮੈਂਟ ਸਾਡੇ ਇਸ ਵੀਡੀਓ ਦੇ ਜ਼ਰੀਏ ਜ਼ਰੂਰ ਸਾਂਝੇ ਕਰੋ। ਤੁਹਾਨੂੰ ਕੀ ਲੱਗਦਾ ਵੀ ਇਸ ਤਰ੍ਹਾਂ ਦੇ ਕੈਂਪ ਹੈ ਜਿਹੜੇ ਲੱਗਣੇ ਚਾਹੀਦੇ ਹੈ ਤੇ ਜੇ ਇਸ ਕੈਂਪਾਂ ਦੇ ਵਿੱਚ ਲੋਕਾਂ ਦੇ ਕੰਮ ਹੁੰਦੇ ਆ ਤਾਂ ਫਿਰ ਲੋਕ ਇਸ ਕੈਂਪ ਦੇ ਵਿੱਚ ਕਿਉਂ ਨਹੀਂ ਪਹੁੰਚੇ?
ਹਾਂਜੀ ਸਰ, ਕੈਂਪ ਲੱਗਿਆ ਸੀਗਾ, ਕਿਸ ਤਰ੍ਹਾਂ ਦਾ ਰਿਹਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਰਕਾਰ ਆਪਕੇ ਦੁਆਰ ਅਧੀਨ ਕੈਂਪ ਲਾਇਆ ਗਿਆ ਸੀ, ਜਿਹਦੇ ਵਿੱਚ ਸਾਨੂੰ ਲੋਕ ਮਿਲੇ ਆ। ਉਹਨਾਂ ਨੇ ਆਪਣੇ ਆਪਣੇ ਦੁੱਖ ਪਰੇਸ਼ਾਨੀਆਂ ਦੱਸੀਆਂ।
ਇਹਦੇ ਵਿੱਚ ਦਸ ਜਣੇ ਨੇ ਆਪਣੀਆਂ ਦਰਖਾਸਤਾਂ ਵੀ ਦਿੱਤੀਆਂ ਵਾ, ਜਿਨ੍ਹਾਂ ਤੇ ਕਾਰਵਾਈ ਕੀਤੀ ਜਾਊਗੀ। ਇਸ ਤੋਂ ਬਿਨਾਂ ਪਿੰਡ ਦੇ ਸਾਂਝੇ ਮੁੱਦਿਆਂ ਉੱਤੇ ਵੀ ਗੱਲ ਹੋਈ ਹੈ, ਜਿਵੇਂ ਫੁੱਲੋਖਾਰੀ ਵਾਲਿਆਂ ਨੇ ਰਿਫਾਈਨਰੀ ਦੇ ਅਧੀਨ ਸੰਬੰਧ ਵਿੱਚ ਗੱਲ ਕੀਤੀ ਹੈ। ਜੋ ਵੀ ਲੋਕਾਂ ਨੇ ਅੱਜ ਗੱਲਾਂ ਸਾਡੇ ਮੰਗ ਮੰਗਾਂ ਕੀਤੀਆਂ ਜਾਂ ਕੋਈ ਸਾਡੇ ਨਾਲ ਗੱਲਬਾਤ ਕੀਤੀ ਹੈ, ਉਹਦੇ ਤੇ ਹਰੇਕ ਤੇ ਕਾਰਵਾਈ ਕੀਤੀ ਜਾਵੇਗੀ।